ਜਿਹੜੇ ਮਿੱਤਰ ਪਿਆਰੇ ਕੁੱਤਿਆਂ ਦਾ ਸ਼ੌਂਕ ਰੱਖਦੇ ਨੇ ਜਾਂ ਘਰੇ ਰੱਖਣ ਵਾਸਤੇ ਕਿਸੇ ਨੇ ਸੋਹਣੇ ਸੁਨੱਖੇ ਬੱਚੇ ਲੈਣੇ ਹੋਣ, ਜਿਵੇਂ ਆਪਣੇ ਘਰਾਂ ਦੇ ਵਿੱਚ ਆਮ ਬੱਚੇ ਹੁੰਦੇ ਨੇ ਵੀ ਆਪਾਂ ਕੋਈ ਜ਼ਿਆਦਾ ਖਤਰਨਾਕ ਕੁੱਤਾ ਨਹੀਂ ਰੱਖਣਾ, ਤਾਂ ਉਹਨਾਂ ਲਈ ਆਪਾਂ ਇੱਕ ਬਹੁਤ ਸੋਹਣੀ ਬਰੀਡ ਦੇ ਬੱਚੇ ਲੈ ਕੇ ਆਏ ਹਾਂ ਲੈਬਰੇ। ਤੇ ਬਹੁਤ ਸੋਹਣੇ ਸੋਹਣੇ ਬੱਚੇ ਨੇ ਤੇ ਕੁਆਲਿਟੀ ਬਹੁਤ ਸੋਹਣੀ ਆ। ਤੇ ਜਿਹੜਾ ਇਹਨਾਂ ਬੱਚਿਆਂ ਦਾ ਦਾਦਾ ਗਾ, ਉਹ ਬਾਹਰੋਂ ਇੰਮਪੋਟ ਆ ਦੋਸਤੋ। ਤੇ ਫਾਦਰ ਆ ਜਿਹੜਾ ਦੇਖ ਰਹੇ ਹੋ ਸਕਰੀਨ ਦੇ ਉੱਪਰ ਫੋਟੋ ਲਾਈ ਆ ਆਪਾਂ ਨੇ, ਇਹ ਇਹਨਾਂ ਦਾ ਫਾਦਰ ਆ। ਉਹਦੇ ਫਾਦਰ ਦੇ ਪੇਪਰ ਹੈਗੇ ਨੇ ਦੋਸਤੋ, ਵਿਦ ਪੇਪਰ ਨੇ, ਬਾਈਆਂ ਕੋਲੇ ਪ੍ਰੂਫ ਨੇ ਤੇ ਕ੍ਰੋਸਿੰਗ ਦੀਆਂ ਵੀਡੀਓ ਵਗੈਰਾ ਸਾਰੀਆਂ ਪਈਆਂ ਨੇ। ਤੇ ਲੈਬਰੇ ਬੱਚੇ ਨੇ, ਇੱਕ ਮੇਲ ਆ, ਤਿੰਨ ਫੀਮੇਲਾਂ ਨੇ ਦੋਸਤੋ। ਸਾਫ ਸੁਥਰੇ ਸੋਹਣੇ ਸੁਨੱਖੇ ਬੱਚੇ ਨੇ। ਜੇ ਕਿਸੇ ਨੇ ਘਰੇ ਆਪਣੇ ਰੱਖਣੇ ਨੇ ਸ਼ੌਂਕ ਵਜੋਂ ਬੱਚਾ ਲੈਬਰੇ, ਤਾਂ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ। ਨੰਬਰ ਆ ਜਿਹੜਾ ਆਪਾਂ ਬਾਈ ਦਾ ਸਕਰੀਨ ਦੇ ਉੱਪਰ ਦਿੱਤਾ ਹੋਇਆ ਦੋਸਤੋ, ਤੁਸੀਂ ਫੋਨ ਤੇ ਗੱਲਬਾਤ ਕਰ ਲਿਓ ਜੇ ਕੋਈ ਹੋਰ ਜਾਣਕਾਰੀ ਲੈਣੀ ਆ। ਤੇ ਬਹੁਤ ਸੋਹਣੀ ਬਰੀਡ ਦੇ ਬੱਚੇ ਨੇ ਤੇ ਕੁਆਲਿਟੀ ਬਾਈ ਕਹਿੰਦਾ ਪੂਰੀ ਟੌਪ ਆ। ਤੇ ਨੰਬਰ ਆਪਾਂ ਦੇਤਾ ਸਕਰੀਨ ਤੇ, ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ। ਧੰਨਵਾਦ।